ਤੁਸੀਂ ਕਹਿਣਾ ਵੀ ਇਹ ਹਰੇਕ ਵੀਡੀਓ ਬੈਕਯਾਰਡ ਚੋਂ ਬਣਾ ਲੈਂਦੇ ਨੇ, ਪਰ ਸਾਨੂੰ ਚੀਜ਼ਾਂ ਹੀ ਇਦਾਂ ਦੀਆਂ ਮਿਲਦੀਆਂ ਨੇ।
ਹਾਂ ਹਾਂ ਹਾਂ
ਹੁਣ ਇਹਦੇ ਵਿੱਚ ਸਾਨੂੰ ਦਿਖੀ ਆ
ਡੱਕੇ ਨੂੰ ਗੱਲ ਹੋ ਗਈ ਸੀ।
ਕਿੱਧਰ ਬੈਠੇ ਸੀਗਾ?
ਸੱਪ ਦੀ ਕੰਜ।
ਇਹ ਸੱਪ, ਮੈਨੂੰ ਤਾਂ ਸੱਪ ਹੀ ਲੱਗਦਾ ਥੱਲੇ।
ਨਹੀਂ ਨਹੀਂ, ਕੰਜ ਆ ਚਾਚੇ,
ਐਵੇਂ ਲੱਗਦਾ ਕੰਜ ਆ।
ਹੱਦ ਹੀ ਆ ਯਾਰ। ਆਹ ਸਾਡੀਆਂ ਲੱਕੜਾਂ ਹੀ ਉਰੇ ਪਈਆਂ ਨੇ,
ਦੇਖ ਲੈ, ਇਹ ਕਿੱਡੀ ਹੈਰਾਨੀ ਦੀ ਗੱਲ ਆ ਨਾ, ਇਹ ਕਵਰ ਇਹਦੇ ਉੱਤੇ ਹੁੰਦਾ, ਲਾ ਕੇ ਚਲੇ ਜਾਂਦਾ ਫਿਰ।
ਕਿਵੇਂ ਬਦਲ ਦਿੰਦਾ ਹਨਾ, ਕਮਾਲ ਦੀ ਚੀਜ਼ ਆ।
ਹਾਂ,
ਆਹ ਦਿਖਦੀ ਆ ਤੁਹਾਨੂੰ ਯਾਰ?
ਇਹ
ਮੈਂ
ਜ਼ੂਮ ਜ਼ੂਮ ਕਰਕੇ ਦਿਖਾ ਨੇੜੇ।
ਹੁਣੇ
ਆਹ ਦੇ, ਉਹ ਆ।
ਇਹ ਹੁਣੇ ਤਾਰ ਕੇ ਗਿਆ ਕਿਤੇ ਪਰਸੋਂ, ਕੱਲ ਤਾਂ ਹੈ ਨਹੀਂ ਸੀ,
ਹਾਂ, ਆਹ ਫੋਕਸ ਆ, ਲੇਟੈਸਟ ਹੀ
ਹਾਂ।
ਰਾਤ ਰੂ ਤੇ ਤਾਰੀ ਆ।
ਆ। ਸੱਪ ਵੀ ਨੇੜੇ ਤੇੜੇ ਨਾ ਹੋਵੇ ਕਿਤੇ।
ਹੂੰ, ਫੋਨ ਕਰਕੇ ਆ ਜਾਵੇ।
ਹਾਂ ਸਾਹਿਬ
ਕੋਸ਼ਿਸ਼ ਕਰ ਰਹੇ ਆ ਉਹਨੂੰ ਕੱਢਣ ਦੀ, ਪਰ ਉਹ ਟੁੱਟ ਜਾਣੀ ਆ, ਲੱਕੜਾਂ ਦੇ ਵਜਨ ਥੱਲੇ ਹੋਣੀ ਆ।
ਹਾਂ
ਹੂੰ, ਥੱਲੇ ਆ।
ਰਾਜ
ਪਰ ਐਨ ਦਿਖ ਰਹੀ ਆ, ਖਾਸਾ ਮੋਟਾ ਸੱਪ ਆ, ਨਹੀਂ ਛੋਟੇ ਜਿਹੇ ਸੱਪ ਹੁੰਦੇ ਨੇ ਨਾ ਮੈਂ,
ਹੂੰ, ਨਾ ਇਹ ਤਾਂ ਬੜੇ ਸੱਪ ਦੀ ਆ।
ਮੈਂ ਹਵਲਦਾਰ ਬਣਿਆ ਸੀਗਾ
ਆ
ਪੂਰੇ ਵਧੀਆ ਸੱਪ ਦੀ ਆ,
ਹਾਏ, ਕਿੰਨਾ ਮੋਟਾ। ਇਹ ਤਾਂ ਆਰੀਓ ਲਾਹੀ ਲੱਗਦੀ ਆ ਨਾ ਜੀ।
ਹੂੰ, ਹਾਂ, ਇਹ ਕੱਲ ਹੈ ਹੀ ਨਹੀਂ ਸੀ, ਮੈਂ
ਫਰੈਸ਼ ਪਈ ਆ ਜਮੇ।
ਕਿਉਂਕਿ ਜਦੋਂ ਸੁੱਕ ਜਾਂਦੀ ਆ, ਟੁੱਟ ਜਾਂਦੀ ਆ, ਇਹ ਤਾਂ ਟੁੱਟ।
ਮੈਂ ਪੱਟ ਕੇ ਨਹੀਂ ਗਈ। ਹਾਂ, ਕਿਉਂਕਿ ਕੱਲ ਮੈਂ ਪੱਟ ਕੇ ਗਈ ਆ।
ਇਹ ਜਮੇ ਠੀਕ ਪਈ ਆ।
ਹੂੰ, ਕੱਲ ਮੈਂ ਪੱਟ ਕੇ ਨਹੀਂ ਗਈ, ਕੱਲ ਹੈ ਹੀ ਨਹੀਂ ਸੀ ਉਰੇ।
ਵਾਏ, ਗਾਹਾਂ ਅੱਗੇ ਤੱਕ ਆ।
ਖਾਸਾ ਲੰਬਾ, ਟੁੱਟ ਗਈ।
ਆ ਟੁੱਟ ਜਾਂਦੀ ਹੁੰਦੀ ਆ।
ਚਲੋ ਛੱਡੋ।
ਕੀ ਪਤਾ ਸੱਪ ਹਜੇ ਅੱਗੇ ਹੋਵੇ, ਲਾਉਂਦਾ ਹੋਵੇ। ਕੋਈ ਆਇਆ ਕਰੋ ਕੋਈ।
ਇੱਧਰਲੀ ਸਾਈਡ ਤੋਂ ਲੈ ਕੇ ਇੱਧਰਲੀ ਸਾਈਡ ਤੱਕ ਪਹੁੰਚੀ ਹੋਈ ਆ।
ਆ ਦੇ ਇੱਧਰ ਤੱਕ ਆ ਗਈ।
ਦੱਸਿਆ ਕਿ ਨਹੀਂ ਇਹ?
ਇਹਦਾ ਮਤਲਬ ਕਾਫੀ ਲੰਬਾ ਤੇ ਮੋਟਾ ਵੀ ਆ।
ਹੂੰ, ਬਹੁਤ ਲੰਬਾ ਨਾਗ ਆ ਬਈ।
ਹੋ ਸਕਦਾ ਲੱਕੜਾਂ 'ਚ ਹੀ ਹੋਵੇ ਸੱਪ, ਕੋਈ ਵੱਡੀ ਗੱਲ ਨਹੀਂ।
ਆ ਦੇ। ਹਾਂ ਹਾਂ,
ਆ ਰਵੀ, ਦੱਸਿਆ ਕਿ ਨਹੀਂ ਇਹ?
ਹਾਂਜੀ,
ਪਾਪਾ ਦਾ ਨੰਬਰ ਲਵਾ ਦੋ।
ਡੈਡੀ ਨੇ
ਹੈ
ਡੈਡੀ ਦੀ
ਬਹੁਤ ਲੰਬਾ ਮੈਂ ਡੈਡੀ।
ਅਸੀਂ ਮੇਰੀ ਗੱਲ ਸੁਣ
ਕੀ ਆ?
ਕਿਵੇਂ ਕਿਵੇਂ ਉੱਠਿਆ ਸੀ ਉੱਪਰ ਨੂੰ ਨਾ,
ਕੀ ਕੀ ਸੀਗਾ ਸੱਪ ਕੇ ਕੱਚ?
ਇਹ ਪਤਾ ਨਹੀਂ ਡੱਕੇ ਨਾਲ ਨਾ ਆਇਆ।
ਇਹ ਆਈ ਉੱਠੀ ਸੀ ਡੱਕੇ ਨਾਲ, ਇੱਕੋ ਦਮ ਉੱਪਰ ਨੂੰ ਆਈ।
ਉੱਠ।
ਉਦੋਂ ਹੀ ਡਰ ਗਿਆ, ਪੈ ਗਿਆ, ਪਤਾ ਨਹੀਂ ਸੱਪ ਆ ਗਿਆ।
ਮੈਂ ਕਿਹਾ
ਆ ਸੀ।
ਆ ਡੱਕੇ ਨਾਲ ਉੱਠੀ ਸੀ। ਆ ਦੇ ਲੈ
ਹਾਂ, ਉਹ ਆਪ ਹੀ
ਲੈ, ਆ ਦੇ ਕਿੱਡੀ ਆ ਇਹ।
ਆਪ ਹੀ ਉੱਠ ਗਿਆ।
ਇੱਧਰ ਪੂੰਛ ਸੀਗੀ।
ਬਾਹਲੀ
ਹਾਂ,
ਖਤਰਨਾਕ ਆ ਬਈ,
ਰਵੀ,
ਉਹ ਥੱਲੇ ਕੌਡੀਆਂ ਬਣੀਆਂ ਹੋਈਆਂ ਨੇ ਨਾ।
ਚਾਚੇ ਨੇ ਮੈਨੂੰ ਐਡੀ ਜ਼ੋਰ ਨਾਲ ਫੜਿਆ ਸੀਗਾ।
ਕੌਡੀਆਂ ਵਾਲਾ ਸੋਨਾ।
ਰਵੀ, ਜਦ ਪੁੱਤ ਨਿੱਕੀ ਜੀ ਬਾਹਮਣੀ ਨਿਕਲੀ ਸੀਗੀ, ਸਾਰੀ ਚੀਚੀ ਲਾਉਂਦੇ ਸੀਗੇ, ਹੁਣ ਉਹਨੂੰ ਲਾਓ ਹੱਥ ਪਾਓ ਹੈ।
ਹਾਂਜੀ ਹਾਂਜੀ, ਉਹਦੇ ਨਹੀਂ ਕੋਈ ਨੇੜੇ ਜਾਂਦਾ।
ਅੱਛਾ, ਆਪਾਂ ਨੇ ਤਰਪਾਲ ਨਹੀਂ ਪਾਈ, ਉਥੋਂ ਲੱਕੜਾਂ ਚੱਕੀਆਂ ਨੇ ਹੈ।
ਹਾਂਜੀ, ਹੂੰ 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 ਸਹੀ ਗੱਲ ਆ।
ਮੈਂ ਡੈਡੀ ਵਿੱਚ ਹੋ ਵੀ ਸਕਦਾ।
ਹੋਊਗਾ ਜੀ,
ਦਰਸ਼ਨ ਜੇ ਹੈਗਾ ਤਾਂ ਆਈਓ ਕੰਜ ਉਤਰੀ ਆ,
ਮੈਨੂੰ ਤਾਂ ਲੱਗਦਾ ਹੋਊਗਾ, ਹੰਡਰਡ ਪਰਸੈਂਟ ਹੋਊਗਾ।
ਨਹੀਂ, ਤਾਰ ਕੇ ਦੂਰ ਚਲੇ ਜਾਂਦਾ ਹੁੰਦਾ ਕਹਿੰਦੇ ਜਾਂ ਉਰੇ ਲੱਕੜਾਂ ਲਾਈਆਂ ਨੇ ਤੁਸੀਂ।
ਇਹਨਾਂ ਬਿਨਾਂ ਸਰਦਾ ਵੀ ਹੈ ਨਹੀਂ।
ਸਰਦਾ ਤਾਂ ਨਹੀਂ, ਠੀਕ ਆ।
ਇਹ ਵੀ ਗੱਲ ਆ।
ਮੈਂ ਉਦੋਂ ਉੱਥੋਂ ਬੈਠ ਕੇ ਆਰਾਮ ਨਾਲ ਪਰਲੇ ਪਾਸਿਓਂ ਗਲੀਆਂ ਹੋਈਆਂ ਲੱਕੜਾਂ ਕੱਢੀਆਂ ਨੇ ਸਾਰੀਆਂ,
ਚਲੋ ਕੋਈ ਨਹੀਂ।
ਹੂੰ ਹੂੰ
ਤੇ ਮੈਨੂੰ ਸ਼ੂ ਕਰ ਜਾਂਦਾ।
ਗੱਲ ਸੁਣ, ਬੋਲਦੀ ਨਹੀਂ
ਆਈ ਚਾਚੀ ਨੇ ਹੁਣ ਜਿਵੇਂ ਮੇਰੇ ਐਡੀ ਜ਼ੋਰ ਦੀ ਫੜਿਆ ਸੀਗਾ, ਮਨਰਾਜ ਛੋਟਾ ਜਿਹਾ ਸੀਗਾ, ਰਾਜਦੀਪ ਨਹੀਂ ਸੀ ਹੋਇਆ ਹਲੇ, ਭੁਚਾਲ ਆ ਗਿਆ।
ਭੁਚਾਲ ਆਇਆ ਸੀਗਾ।
ਮੈਂ ਕੱਪੜੇ ਸਿਉਂਦੀ ਸੀ ਬੈਠੀ ਮਸ਼ੀਨ ਤੇ, ਉਹ ਮੇਰੀ ਮਸ਼ੀਨ ਆਇਆ ਹਿੱਲੇ, ਮੈਂ ਕਿਹਾ ਪਤਾ ਨਹੀਂ ਕੀ ਹੋਇਆ।
ਮੈਂ ਪੰਜਵੀਂ ਛੇਵੀਂ ਕਲਾਸ ਚ ਸੀਗਾ।
ਚਾਚੀ ਰਾਜ ਮਨਰਾਜ ਦੇ ਕੱਪੜੇ ਨਹੀਂ ਸੀ ਪਾਏ, ਨਾਲ ਆ ਕੇ ਲਗੇ ਸੀ ਬੈਠ ਕੇ, ਇੰਨੀ ਤੇਜ਼ ਭੱਜ ਗਿਆ ਕਿ ਮੁੰਡੇ ਨੂੰ ਅੰਦਰ ਛੱਡਿਆ ਹੀ, ਮੈਨੂੰ ਫੜ ਲਿਆ, ਐ ਦੀਦੀ ਭੁਚਾਲ ਆ ਗਿਆ। ਮੈਂ ਕਿਹਾ ਮੁੰਡਾ ਤਾਂ ਚੱਕ ਲਿਆ।
ਪਤਾ ਘਬਰਾ ਜਾਂਦਾ। ਸਾਡੀ ਵੀ ਕਲਾਸ ਦੀਆਂ ਕੁੜੀਆਂ,
ਘਬਰਾ ਜਾਂਦਾ ਹੈ ਵੀ ਬਹੁਤ ਸੀ ਉਦੋਂ।
ਹਾਂ,
ਸਾਡੀ ਕਲਾਸ ਦੀਆਂ ਕੁੜੀਆਂ ਰੌਲਾ ਪਾਉਣ ਲੱਗੇ, ਮੈਡਮ ਹੁਣ ਅਸੀਂ ਮਰ ਜਾਂਗੇ।
ਮੈਨੂੰ ਕਹਿੰਦੀ ਦੀਦੀ ਬਾਹਰ ਗਲੀ 'ਚ ਚੱਲੀਏ, ਮੈਂ ਕਿਹਾ ਅੰਦਰ ਤਾਂ ਬਸ ਜਾ, ਜੇ ਗਲੀ 'ਚ ਦੋਨੋਂ ਐ ਗਿਰ ਗਈਆਂ।
ਗਲੀ ਦੋਨੇ ਪਾਸੇ ਹੋਏ ਨੇ।
ਹਾਏ ਰਵੀ, ਮੰਮੀ ਕਹਿੰਦੀ ਜੇ ਮੇਰੇ ਦੰਦੀ ਵੱਢਦਾ ਸਾਰਿਆਂ ਨੇ ਖੁਸ਼ ਹੋਣਾ ਹੀ ਪੁੱਤ, ਮੇਰੀ ਰੋਟੀ ਔਖੀ ਹੋ ਜਾਣੀ।
ਖਤਰ। ਹਾਂਜੀ, ਜੇ ਡੈਡੀ ਦੇ ਦੰਦੀ ਵੜਦਾ ਸੱਪ ਵੀ ਸੱਪ ਨੇ ਮਰ ਜਾਣਾ, ਸੱਪ ਨੇ ਸੱਪ ਨੇ ਮਰ ਜਾਣਾ।
ਇਹ ਮੇਰਾ ਔਖਾ ਹੋਣਾ ਸੀ। ਇਹ ਸੱਪ ਨੇ ਮਰ ਜਾਣਾ ਸੀ।
ਆਪਣੇ ਕਹਿੰਦਾ ਸੀ ਯਾਰ ਆਹ ਪੰਗਾ ਹੀ ਪਾ ਲਿਆ, ਆਹ ਪੰਗਾ ਹੀ ਲੈ ਲਿਆ।
ਕਿਹੜਾ ਪੰਗਾ ਹੀ ਲੈ ਲਿਆ ਮੈਂ ਬੰਦੇ ਨਾਲ ਹਨਾ।
ਨਹੀਂ ਹੈਗੇ ਨੇ ਕਈ ਬੰਦੇ ਨੇ ਜਿਹੜੇ ਉਹ ਕਰਦੇ ਨੇ ਆਪਣੇ ਆਪ ਨੂੰ ਰੋਜ਼ ਜ਼ਹਿਰ ਦੇ ਕੇ।
ਹਾਂ ਹਾਂ ਹਾਂ,
ਵਿਸ਼ ਕੰਨਿਆ ਹੁੰਦੀ ਸੀ ਜਿਵੇਂ ਪਹਿਲਾਂ,
ਉਹ ਆਪਾਂ ਸੀਰੀਅਲ ਸੀ ਦੇਖਦੇ ਹੁੰਦੇ ਸ਼ਿਵਦੱਤ ਵਾਲਾ।
ਹਾਂ ਉਹ ਚ ਵਿਸ਼ ਕੰਨਿਆ ਬਣਾਈ ਹੁੰਦੀ ਆ।
ਹੂੰ,
ਪਿੱਛੇ ਖਬਰ ਆਈ ਹੈ ਕਿ ਤਿੰਨ ਚਾਰ ਸਾਲ ਦੇ ਜਵਾਕ ਨੇ ਘਰੇ ਸੱਪ ਆ ਗਿਆ, ਉਹਨੂੰ ਪਤਾ ਨਹੀਂ ਸੀ ਸੱਪ, ਉਹਨੇ ਦੰਦੀ ਵੱਢੀ, ਉਹਤੇ ਮਾਰਤਾ, ਸੱਪ ਮਾਰਤਾ ਤਿੰਨ ਚਾਰ ਸਾਲ ਦੇ।
ਉਹਦੇ ਵੀ ਕਿੰਨੇ ਜ਼ਹਿਰ ਵਾਲੀਆਂ।
ਜ਼ਹਿਰੀਲਾ ਨਹੀਂ ਹੋਣਾ ਪਰ ਉਹਨੇ ਮਾਰਤਾ ਛੋਟੇ ਜਵਾਕ ਨੇ।
ਹਾਂ, ਜੀਭ, ਉਹ ਜੀਭ ਦਾ ਡੰਗ ਮਰਾਉਂਦਾ ਹੁੰਦਾ
ਹਾਂਜੀ
ਵੈਸੇ ਉਹ ਜਿਹੜੀ ਤਾਰਾ ਹੁੰਦੀ ਸੀਗੀ ਸੀਰੀਅਲ 'ਚ, ਉਹਨੇ ਇੱਥੇ ਚਾਕੂ ਰੱਖਣਾ, ਇਹ ਮਨੀ ਰਵੀ ਵੀ ਰੱਖਣ ਲੱਗ ਗਏ।
ਸੀ। ਹਾਂ,
ਉਹ ਮੈਂ ਕਿਹਾ ਢਿੱਡ ਵੱਢ ਲੋਗੇ, ਉਹਦਾ ਅੰਦਰ ਕਵਰ ਪਾਇਆ ਹੁੰਦਾ, ਲੱਕੜੀ ਦੀ ਹੁੰਦੀ ਆ ਉਂਤਰਾਂ ਦੀ।
ਛੋਟੇ ਹੁੰਦੇ ਸੀ ਇਹ।
ਇਹਨੇ ਤਾਰਾ ਵਾਂਗੂ ਖੇਲਣਾ। ਤੂੰ ਰਹਿਣ ਦੇ, ਥੱਕ ਜੇ।
ਮੈਂ ਕਰ ਦੇਣਾ। ਮੈਂ ਸਵਾਗਤ ਆ ਤੁਹਾਡਾ ਸਾਡੇ ਛੋਟੇ ਜਿਹੇ ਬੈਕਯਾਰਡ ਦੇ ਵਿੱਚ। ਡੈਡੀ ਜੀ ਲੱਗੇ ਹੋਏ ਨੇ ਗੋਭੀ ਗੁੱਡਣ। ਇਹ ਮੀਂਹ ਦੇ ਹਾਲਾਤਾਂ ਤੋਂ ਬਾਅਦ ਦੀ ਸਟੋਰੀ ਚੱਲ ਰਹੀ ਹੈ, ਜਿਹੜਾ ਖਤਰਨਾਕ ਮੀਂਹ ਪਿਆ ਪਿੱਛੇ ਜੇ ਸਾਡੇ। ਕੀ ਸੀਨ ਆ ਡੈਡੀ?
ਮੀਂਹ ਨੇ ਪੁੱਤ ਗੋਭੀ ਬਹੁਤ ਭੰਨ ਤੇ, ਬਹੁਤ ਮਿਰਚਾਂ ਸਾਰੀਆਂ ਹੀ ਮਾਰਤੀਆਂ,
ਭੰਨਤੀ ਹੈ ਨਾ ਜੀ। ਡੈਡੀ ਨੇ ਪਿੱਛੇ ਚ ਮਿਰਚਾਂ ਲਾਈਆਂ ਸੀ, ਗਾਇਬ ਹੀ ਹੋ ਗਈਆਂ।
ਉਹ ਗਾਇਬ ਹੀ ਹੋ ਗਈਆਂ। ਮੈਂ ਚਾਲੀ ਰੁਪਈਏ ਦੀਆਂ ਲਿਆ ਸੀਗਾ, ਵੀਹ ਰੁਪਈਏ ਦੀ ਕੁੱਟੀ।
ਅੱਛਾ ਜੀ।
ਉਦਣ ਮਹਿਮਾਨ ਵੀ ਕੋਈ ਮਿਲਣ ਆਇਆ ਸੀਗਾ, ਮੈਂ ਮੈਂ ਮਿਰਚਾਂ ਲਾ ਕੇ ਫੇਰ ਮਿਲੂ।
ਹਾਂਜੀ
ਐਵੇਂ ਹੋਈ ਗੱਲ।
ਹਾਂਜੀ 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 ਡੈਡੀ ਪਿੱਛੇ ਮਿਰਚਾਂ ਲਾਉਂਦੇ ਸੀਗੇ।
ਹਾਂ, ਆਦੇ ਗੋਭੀ 'ਚ ਕੱਖ ਹੋ ਗਏ ਹੁਣ ਗੋਹਲੀ ਨਾਲ।
ਉਹ ਗੋਭੀ ਫੇਰ ਵੀ ਠੀਕ ਆ, ਸਿਹਤ ਗੋਭੀ ਦੀ ਠੀਕ ਆ, ਫੇਰ ਵੀ ਬਚਾਅ ਹੋ ਗਿਆ।
ਹੈ ਹਾਂ ਹਾਂ, ਠੀਕ ਹੈ ਠੀਕ।
ਪਹਿਲਾਂ ਤਾਂ ਲੱਗਦਾ ਸੀ ਕਿਤੇ ਮੀਂਹ ਨਾਲ ਤਾਂ ਇਹ ਲੱਗਦਾ ਸੀ ਵੀ ਕਿਤੇ ਕੰਮ ਚੱਕ ਹੀ ਦੇਣਾ ਜਮਾਂ ਹੀ,
ਇਹ ਮੀਂਹ ਤੋਂ ਪਹਿਲਾਂ। ਹਾਂ ਹਾਂ,
ਮੈਨੂੰ ਤਾਂ ਐਂ ਲੱਗਦਾ ਸੀ ਵੀ ਸਾਰਾ ਕੁਝ ਮਰ ਜਾਣਾ, ਪਾਲਕ, ਮੇਥੇ, ਹਾਂ,
ਵੀ ਜਿੰਨਾ ਕੁਝ ਲਾਇਆ। ਮੈਂ ਤੁਹਾਨੂੰ ਉਧਰ ਸਾਈਡ ਤੇ ਦਿਖਾਉਣਾ, ਪਾਲਕ ਵਗੈਰਾ ਉਹ ਵੀ ਸੋਹਣੀ ਹੋਈ ਆ।
ਪਰ ਬਚਤ ਰਹਿ ਗਈ।
ਆ ਦੇਖੀ, ਅੱਜ ਕਾਂ ਪੜਦੇ ਨੇ ਪਿਆਜ਼। ਲੈ ਭਗਵਾਨ ਜਦ।
ਅੱਛਾ ਜੀ,
ਕੌਣ ਤਾਂ ਨੂੰ ਮਰਦੇ ਨੇ ਮੀਂਹ ਨਾਲੇ ਰੁੜੇ ਹੋਏ ਨੇ ਰਵੀ।
ਮੀਂਹ ਨਾਲ ਰੁੜੇ ਹੋਣੇ, ਸਹੀ ਗੱਲ ਆ।
ਹਾਂ, ਮਿੱਟੀ ਲਾਤੀ ਆਪਾਂ ਨੇ ਹੁਣ ਸਾਰਿਆਂ ਨੂੰ।
ਹੁਣ ਇੱਧਰ ਆ ਪਿਆਜ਼ ਵੀ ਤੁਹਾਨੂੰ ਦੇਖ ਰਹੇ ਹੋਣੇ ਆ ਸ਼ਾਇਦ, ਮੈਂ ਨੇੜੇ ਕਰਕੇ ਦਿਖਾਉਣਾ।
ਤੇ
ਥੋੜੇ ਥੋੜੇ ਗ੍ਰੀਨ ਅਨੀਅਨ ਜਿਹੜੇ ਹੁੰਦੇ ਨੇ ਉੱਗਣ ਲੱਗ ਗਏ,
ਹਮ
ਹਾਂ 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 ਹਾਂ,
ਹੋਪਫੁਲੀ ਉੱਗ ਆਉਣਗੇ। ਇਹ ਤੋਂ ਅੱਗੇ ਜਿਹੜੀਆਂ ਲਾਈਆਂ ਸੀ ਬੀਟਸ, ਉਹ ਪਤਾ ਨਹੀਂ ਉੱਗਣਗੀਆਂ ਕਿ ਨਹੀਂ। ਚੁਕੰਦਰ ਲਾਏ ਸੀ, ਉਹਨਾਂ ਦਾ ਨਹੀਂ
ਉਹਨਾਂ ਦਾ ਨਹੀਂ ਪਤਾ ਹਾਲੇ।
ਉਹਨੂੰ ਮੁਸ਼ਕਿਲ ਲੱਗਦਾ।
ਪਤਾ। ਆਵੇਂ ਤੁਸੀਂ ਸਭ ਤੋਂ ਵੱਧ ਕਿਹੜੀ ਚੀਜ਼ ਲਈ ਐਕਸਾਈਟਡ ਹੁੰਦੇ ਹੋ ਸਬਜ਼ੀ ਲਈ, ਕਿਹੜੀ ਚੀਜ਼ ਲਈ ਵੀ ਜਿਹੜੀ ਹੋਵੇ ਤੁਹਾਨੂੰ ਸਭ ਤੋਂ ਵੀ ਵੱਧ ਉਹਦੀ ਚਾਅ ਹੁੰਦਾ ਜਾਂ ਖੁਸ਼ੀ ਹੁੰਦੀ ਆ?
ਮੈਨੂੰ ਤਾਂ ਸਭ ਤੋਂ ਵੱਧ ਚਾਅ ਪਾਲਕ, ਮੇਥੇ, ਮੇਥੀ, ਧਨੀਆ, ਹਾਂ, ਜਾਂ ਬਸ ਮੂਲੀਆਂ।
ਇਹਨਾਂ ਦਾ ਹੁੰਦਾ ਜ਼ਿਆਦਾ, ਹਾਂਜੀ, ਹਰੀਆਂ ਚੀਜ਼ਾਂ ਦਾ।
ਆਹ ਦੇਖੀ ਪਿਆਜ਼ ਨਾ ਭੰਨਦੀ
ਉਹ ਨਹੀਂ ਭੰਨਦੀ, ਮੈਂ ਤਾਂ ਲਾਏ ਨੇ। ਜਾਂ ਬਸ ਮੂਲੀਆਂ ਆਪਾਂ ਨੂੰ।
ਅੱਛਾ ਜੀ, ਤੁਹਾਨੂੰ ਡੈਡੀ ਕਿਹੜੀ ਚੀਜ਼ ਦੀ ਐਕਸਾਈਟਮੈਂਟ ਹੁੰਦੀ ਸਭ ਤੋਂ ਵੱਧ?
ਪੁੱਤ, ਮੈਨੂੰ ਤਾਂ ਸਾਰੀਆਂ ਹੀ ਨੇ, ਮੈਨੂੰ ਤਾਂ ਇਹ ਵੀ ਸਾਰੀਆਂ ਚੀਜ਼ਾਂ ਹੀ ਚਾਹੀਦੀਆਂ।
ਡੈਡੀ ਨੂੰ ਤਾਂ ਸਾਰਾ ਕੁਝ ਹੀ ਚਾਹੀਦਾ।
ਫੇਰ ਵੀ ਜੇ ਇੱਕ ਚੁਣਨੀ ਹੋਵੇ, ਮਤਲਬ ਫੇਵਰੇਟ?
ਆ ਦੇਖ ਲੈ ਗੋਡਾ ਦੁਖਦਾ ਮੇਰਾ, ਮੇਰੇ ਵਾਸਤੇ ਤਾਂ ਸਾਰੇ ਪੁੱਤ ਇੰਪੋਰਟੈਂਟ ਨੇ, ਕੀ ਕਹਿੰਦੇ ਹੁੰਦੇ ਨੇ, ਮਸ਼ਹੂਰ ਨੇ।
ਮਸ਼ਹੂਰ ਨਹੀਂ, ਜ਼ਰੂਰੀ।
ਹਾਂ, ਤੇਰੀ ਮਾਂ ਮੈਨੂੰ ਪਤਾ ਕੀ ਕਹਿੰਦੀ?
ਹਾਂਜੀ।
ਕਹਿੰਦੀ ਮੈਨੂੰ ਇਹੋ ਜਿਹੀਆਂ, ਮੈਨੂੰ ਤੇ ਹਰਦੀਪ ਨੂੰ ਸਟੀਲ ਦੀ ਲਿਆ ਕੇ ਦਿਓ।
ਬਾਹਲੀ ਵਧੀਆ ਚੀਜ਼ ਆ।
ਅੱਛਾ ਜੀ, ਇਹ ਤਾਂ ਬਾਹਲੀ ਵਧੀਆ ਚੀਜ਼ ਆ।
ਪੁੱਤ ਮੈਂ ਕਿਹਾ ਸਟੀਲ ਦੀ ਨਹੀਂ, ਲੋਹੇ ਦੀ।
ਅੱਛਾ ਜੀ।
ਇਹ ਧਰਤੀ ਨੂੰ ਗੁੱਡਣ ਨਾਲ ਇਹਨੂੰ ਪੁੱਟ ਚੜ੍ਹਦੀ ਆ ਆਇਰਨ ਦੀ, ਇਹ ਲੋਹੇ ਦੀ ਹੋਣੀ ਚਾਹੀਦੀ ਆ।
ਹਾਂ ਹਾਂਜੀ ਹਾਂਜੀ।
ਖੁਰਪੀ ਵੀ।
ਤੇ ਜਿਹੜਾ ਘਸਦੀ ਆ ਉਹ ਵਿੱਚੇ ਜਾਂਦਾ ਲੋਹਾ ਫਿਰ ਇਹਦੇ।
ਹਾਂ, ਇਹ ਤੇਰੀ ਮੰਮੀ ਉਹਨਾਂ ਨੂੰ ਚਾਚੀ ਨੂੰ ਕੀ ਪਤਾ। ਹੁਣ ਮੈਂ ਸਵੇਰੇ ਜਾਊਂ, ਖੰਨਿਓ ਲੈ ਕੇ ਆਊਂਗਾ।
ਠੀਕ ਹੈ ਠੀਕ ਹੈ। ਫਿਰ ਵੀ ਡੈਡੀ ਇੱਕ ਤੁਸੀਂ ਚੁਣਨੀ ਹੋਵੇ ਸਾਰੀਆਂ ਚੋਂ, ਮੈਨੂੰ ਪਤਾ ਤੁਹਾਡੀ ਕੀ ਚੀਜ਼ ਹੋ ਸਕਦੀ ਹੈ ਇੱਕ।
ਪੁੱਤਰਾ ਮੈਂ ਤਾਂ ਤੇਰੀ ਮਾਂ ਨੂੰ ਕਈ ਦਿਨਾਂ ਦਾ ਕਹਿੰਦਾ ਸਾਗ ਆਉਂਦਾ ਆ, ਭਾਈ ਵੇਚਣ ਆਉਂਦੇ ਨੇ ਆਪਣੇ।
ਅੱਛਾ ਜੀ। ਹਾਂਜੀ ਹਾਂਜੀ।
ਇਹ ਮੇਰਾ ਖਿਆਲ ਕਬਾੜੇ ਤੋਂ ਪਰਲੀ ਸਾਈਡ ਆਉਂਦੇ ਨੇ ਮੱਛੋੜੇ ਤੋਂ, ਵੀ ਸਾਗ ਧਰ ਲਾ।
ਅੱਛਾ ਜੀ।
ਤੇਰੀ ਮੰਮੀ ਕਹਿੰਦੀ ਨਹੀਂ ਨਹੀਂ, ਮੈਂ ਤਾਂ ਘਰ ਦਾ ਹੀ ਬਣਾ ਕੇ ਖਿਲਾਊ।
ਪਰ ਘਰ ਦਾ ਹਲੇ ਜਦੋਂ ਉੱਗੂਗਾ ਉਦੋਂ ਹਲੇ ਟਾਈਮ ਲੱਗੂ ਥੋੜਾ ਜਿਹਾ।
ਅਜੇ ਘਰ ਦੇ ਨੂੰ ਟਾਈਮ ਲੱਗ ਜਾਣਾ। ਦੇਖ ਪਾਲਕ ਕੇਰਾ ਤੇਰੀ ਮਾਂ ਨੇ ਗੁੱਡਤੀ।
ਹਾਂਜੀ,
ਕੱਖ ਕੱਖਾਂ ਦਾ ਬਹੁਤ ਕੰਪੀਟੀਸ਼ਨ ਆ।
ਬਾਹਲਾ ਜ਼ਿਆਦਾ ਕੰਪੀਟੀਸ਼ਨ ਆ ਬਈ।
ਹਾਂ, ਜਿਵੇਂ ਮੇਰਾ ਢਿੱਡ ਵੀ ਮੈਂ ਵਧੀ ਜਾਂਦਾ, ਉਵੇਂ ਹੀ ਕੱਖ ਵਧੀ ਜਾਂਦੇ ਨੇ। ਹੈ
ਇਹ ਮੈਨੂੰ ਲੱਗਦਾ ਜਿਹੜੀ ਆਪਾਂ ਖਾਦ ਪਾਈ ਆ, ਕੱਖ ਉਹਦਾ ਬੜਾ ਫਾਇਦਾ ਲੈ ਰਹੇ ਨੇ।
ਆਪਾਂ ਪੁੱਤ ਹੋਣ ਨਹੀਂ ਦਿੰਦੇ ਹੈ।
ਹੋਣ ਨਹੀਂ ਦੇਣੇ ਕੱਖ ਦਾ, ਹੋਣ ਨਹੀਂ ਦੇਣੇ ਹੈਗੇ।
ਆ ਹੁਣ ਡੈਡੀ ਆ ਗਿਆ, ਤੈਨੂੰ ਸਰੋਂ ਵੀ ਗੁੱਡਦੇ ਦਿਖਾਉਂਦੇ ਆ। ਸਰੋਂ 'ਚ ਦੇਖੀ ਕਿੰਨੇ ਕੱਖ ਨੇ। ਇਹਨੂੰ ਪੱਟਣਾ ਨਹੀਂ ਹੈਗਾ, ਹੌਲੀ ਹੌਲੀ ਗੁੱਡਣਾ ਹੈ।
ਅੱਛਾ ਜੀ।
ਫਿਰ ਇਹਨੂੰ ਗੁੱਡ ਕੇ ਜਾਂ ਸੁੱਕ ਜੂ ਇਹ, ਫਿਰ ਮੈਂ ਇਹਨੂੰ ਮਿੱਟੀ ਲਾਊਂ। ਕੀ ਲਾਊਂਗਾ?
ਅੱਛਾ ਜੀ, ਮਿੱਟੀ ਸਾਰੀਆਂ ਸਾਈਡਾਂ ਤੋਂ ਮਜ਼ਬੂਤੀ ਦੇ।
ਜੜਾਂ ਨੂੰ, ਸਾਰੀਆਂ ਸਾਈਡਾਂ ਨੂੰ ਮਿੱਟੀ ਲਾ ਕੇ ਫੇਰ ਗੋਭੀ ਦੇਖੀ ਐਡਾ ਐਡਾ ਫੁੱਲ ਲੱਗੂ। ਤੇ ਘੱਟ ਕਰ ਦੇਵਾਂ
ਐਡਾ ਨੇੜੇ ਨੇ ਰੜੀ, ਐਡਾ ਨਹੀਂ ਹੋਣਾ, ਐਡਾ ਹੋਣਾ ਨਹੀਂ ਦੇਣਾ, ਨੇੜੇ ਨੇੜੇ ਵੀ ਨੇ ਨਾਲੇ।
ਕਿ ਮੰਮੀ, ਜੇ ਮੰਮੀ ਇੱਧਰ ਹੁੰਦੀ, ਮੰਮੀ ਮੰਮੀ ਤੇਰੀ ਮੰਮੀ ਨੇ ਕਹਿਣੀ ਡੈਡੀ ਹੋਰ ਘੱਟ ਕਰ ਦੇ। ਭਗਵਾਨ ਆਓ ਦੇਖ ਲੈ, ਮੇਰੇ ਨੂੰ ਵੀ ਹਿੰਮਤੀ ਆ।
ਉਧਰ ਮੈਂ ਦਿਖਾਉਣਾ, ਮੰਮੀ ਨੇ ਉਹ ਗੁੱਡੀ ਆ।
ਬੰਦਾ ਬੰਦਾ ਕੁਛ ਨਹੀਂ ਕਰ ਸਕਦਾ ਜੇ ਲੇਡੀਜ਼ ਦਾ ਸਹਿਯੋਗ ਨੇ।
ਸਹੀ ਗੱਲ ਆ,
ਹੈ ਲੇਡੀਜ਼ ਕੁਛ ਕਰ ਨਹੀਂ ਸਕਦੀ ਜੇ ਬੰਦੇ ਦਾ ਸਹਿਯੋਗ।
ਨਹੀਂ ਹੈਗਾ।
ਇਹ ਮੈਨੂੰ ਬੈਠੀ ਦੇਖੀ ਜਾਂਦੀ ਹੈ ਕਦ ਮਨੀ ਦਾ ਡੈਡੀ ਬਾਹਰ ਨਿਕਲੂ, ਕਦ ਮੈਂ ਬਾਹਰ।
ਹਲੇ ਸਾਡਾ ਵੱਡਾ ਕਿਸਾਨ ਹਲੇ ਠੀਕ ਨਹੀਂ ਹੋਇਆ ਹੈਗਾ।
ਉਹ ਹਾਂ, ਗੱਲ ਸੁਣ,
ਵੱਡਾ ਫਾਰਮਰ ਅੰਦਰ ਹੀ ਪਿਆ, ਕਹਿੰਦੀ ਮੇਰਾ ਸਿਹਤ ਨਹੀਂ ਠੀਕ ਹੈਗੀ।
ਵੱਡੇ ਫਾਰਮਰ ਨੇ ਬਾਹਲਾ ਕੰਮ ਕਰ ਲਿਆ।
ਉਹਦਾ ਵਿਗੜ ਗਿਆ ਜ਼ਿਆਦੇ।
ਹਾਂ, ਲੋਕ ਕਹਿੰਦੇ ਨਜ਼ਰ ਲੱਗ ਗਈ, ਆ ਗਿਆ ਫਾਰਮਰ ਕਹਿੰਦੇ।
ਹੂੰ
ਖੜਾ ਹੀ ਸੀ, ਗੱਲਾਂ ਸੁਣਦਾ ਸੀ ਫਾਰਮਰ।
ਗੱਲ ਸੁਣ,
ਹਾਂਜੀ।
ਉਹ ਵੀ ਵਿਚਾਰੀ ਕੀ ਕਰੇ, ਖਾਂਦੀ ਪੀਂਦੀ ਨਹੀਂ।
ਹੂੰ, ਜਾਨ ਘਟ ਜਾਂਦੀ ਹੈ ਸਰੀਰ 'ਚ।
ਮਾਂ ਤੋਂ ਵੀ ਡਾਂਟ ਖਾਂਦੇ ਆ ਵੀ ਤੂੰ ਖਾ। ਉਹ ਕਹਿੰਦੇ ਮੰਮੀ ਮੇਰਾ ਜੀ ਨਹੀਂ ਕਰਦਾ।
ਇੱਧਰ ਮੈਂ ਤੁਹਾਨੂੰ ਦਿਖਾਉਣਾ ਜਿਹੜਾ ਮੰਮੀ ਨੇ ਗੁੱਡਿਆ ਵਾ, ਕਿੰਨਾ ਸੋਹਣਾ ਲਾਈਨਾਂ ਵਾਲੀਆਂ ਸੋਹਣੀਆਂ ਲਾਈਆਂ ਹੋਈਆਂ ਨੇ। ਆ ਵਿੱਚ ਵੀ ਜਿਹੜੀ ਫਿਰ ਖਾਲੀ ਜਗ੍ਹਾ ਇੱਥੇ ਹੋਈਆਂ ਨਹੀਂ ਹੈਗਾ, ਜਿਵੇਂ ਆਹ ਵਾ ਖਾਲੀ ਜਿਹੀ ਜਗ੍ਹਾ ਉਰੇ,
ਹੂੰ, ਤਾਂ ਹੀ ਤਾਂ ਕਿਹਾ ਆ ਵਿੱਚ, ਹਾਂ ਵਿੱਚ ਕਈ ਉੱਗਦੇ ਨਹੀਂ ਨਾ ਫਿਰ ਵੀ।
ਇਹ ਹੈਗੀ ਆ ਪਾਲਕ ਹਨਾ, ਇਹਦਾ ਆਪਣੇ ਆਪ ਹੀ ਵਧੀ ਜਾਂਦੀ ਹੁੰਦੀ ਬਾਅਦ ਚੋਂ।
ਇਹ ਤਾਂ ਬਹੁਤ ਫੈਲ ਜਾਣੀ ਹੈ ਰਵੀ, ਬਹੁਤ।
ਇਹ ਪਾਲਕ ਆ, ਉਹ ਮੇਥੇ ਨੇ ਨਾ ਜੀ।
ਦੇਖਿਆ, ਕਈ ਕਹਿੰਦੇ ਨੇ ਗੁੱਡਣੀਆਂ ਨਹੀਂ ਆਉਂਦੀਆਂ। ਹੈ ਗੁੱਡੀ ਤਾਂ ਤੇ ਮੇਰੇ ਘਰ ਵਾਲੀ ਨੇ ਨਹੀਂ, ਅੰਗਦ ਦੀ ਦਾਦੀ ਜੀ ਨੇ।
ਸਹੀ ਗੱਲ ਆ। ਹਾਂ, ਦਾਦੀ
ਅੰਗਦ ਖੂਨ ਤੇ ਕਹਿੰਦਾ ਹੁੰਦਾ ਦਾਦੀ, ਕੀ ਕਹਿੰਦਾ ਹੁੰਦਾ?
ਦੁੱਧੀ
ਦਾਦੀ ਕਹਿੰਦਾ ਹੁੰਦਾ।
ਹਾਂ ਦਾਦੀ ਹੈ।
ਆਹ ਵਾਲੇ ਖੇਤ ਨੂੰ ਦੇਖ ਕੇ, ਪੋਰਸ਼ਨ ਨੂੰ ਦੇਖ ਕੇ ਬੰਦਾ ਕਹੂਗਾ ਵੀ ਕਿਤੇ ਘਾਹ ਦੀ ਖੇਤੀ ਕਰ ਰਹੇ ਨੇ। ਇਹ 'ਚ ਇੰਨਾ ਜ਼ਿਆਦਾ ਘਾਹ ਹੋਇਆ, ਹੱਦ ਹੀ ਆ।
ਪੁੱਤ ਮੇਰੇ, ਇਹਦਾ ਗਿੱਲਾ ਸੀਗਾ, ਕੀ ਸੀਗਾ, ਅੱਜੇ ਬੱਤ ਆਇਆ, ਇਹਦਾ ਲੋਡ ਕਰ ਦੇਣਾ ਸਵੇਰ ਨੂੰ ਦੇਖੀ।
ਗਿੱਲਾ। ਹਾਂਜੀ, ਇੱਥੇ ਵੈਸੇ ਆਹ ਪੋਰਸ਼ਨ 'ਚ ਡੈਡੀ ਨੇ ਮਿਰਚਾਂ ਲਾਈਆਂ ਸੀਗੀਆਂ।
ਹੂੰ
ਇਹ ਮਿਰਚਾਂ ਇੱਕ ਇੱਕ ਦੋ ਰਹਿ ਗਈਆਂ, ਇੱਕ ਆ ਰਹੀ, ਦੋ ਹੀ ਰਹਿ ਗਈ, ਬਾਕੀ ਸਾਰੀਆਂ ਰੁੱਟ ਰੜ ਗਈਆਂ।
ਹੈਗੀਆਂ ਇੱਕ ਦੋ, ਇੱਕ ਆ ਰਹੀ ਹੈ। ਹੂੰ, ਉਹ ਵੀ
ਰੋੜ ਨਹੀਂ ਗਈਆਂ।
ਉਹ ਸੂਰਜ ਉਧਰਲੇ ਪਾਸੇ ਡੈਡੀ ਦੀ ਉਧਰ ਵੀਡੀਓ ਬਣਦੀ ਆ, ਡੈਡੀ ਦਾ ਰੰਗ ਵਾਲੀ ਕਾਲਾ ਆ ਜਾਂਦਾ।
ਕਿਸੇ ਨੇ ਪੈਰਾਂ ਥੱਲੇ ਮਿਰਚ ਲੈਣੀ ਹੈ।
ਉਹ ਤਾਂ ਕਾਲੇ ਦਾ ਕੀ ਕਾਲਾ ਚਿੱਟਾ ਹੋਣਾ, ਕਾਲੇ ਦਾ ਕਾਲਾ। ਇਹਦੇ ਤੇ ਪੈਰ ਨਾ ਰੱਖੀ ਭਗਵਾਨ,
ਪਤਾ ਮੈਨੂੰ ਮੈਂ ਘਰ ਚੁਗੂੰਗੀ ਨਾ ਫਿਰ।
ਨਹੀਂ ਇਹਦਾ ਸੁੱਕ ਜਾਣਾ ਗਰਮੀ।
ਉਧਰ ਵਾਲਾ ਹੀ ਆ।
ਸਭ ਸੈੱਟ ਕਰ ਦੇਣਾ ਡੈਡੀ।
ਗੱਲ ਸੁਣ, ਕੱਲ ਸ਼ਾਮ ਤੱਕ ਸਾਰਾ ਸੈੱਟ ਕਰ ਦੇਣਾ
ਆਹ ਬੜਾ ਸੋਹਣਾ ਹਰਾ ਭਰਾ ਜਿਹਾ ਹੋ ਗਿਆ, ਲੁਕਿੰਗ ਨਾਈਸ, ਕਿੰਨਾ ਸੋਹਣਾ ਲੱਗਦਾ।
ਹੈ, ਕਿਸੇ ਦੇ ਪੁਦੀਨਾ ਨਹੀਂ ਹੋਣਾ, ਬਹੁਤ ਘੱਟ ਹੈ।
ਇਹ ਆਪਣੇ ਆਪ ਹੀ ਹੁੰਦਾ, ਇਹ ਵੀ ਬਹੁਤ ਵਧੀਆ ਹੋਈ ਜਾਂਦਾ ਆਪਣੇ ਆਪ।
ਆਪਣੇ ਆਪ ਨਹੀਂ ਪੁੱਤ, ਕਿਆਰੀਆਂ ਪਾਈਆਂ ਨੇ ਤੇ ਮਿੱਟੀ ਲਾਈ ਆ।
ਨਹੀਂ ਉਹ ਤਾਂ ਠੀਕ ਆ, ਪਰ ਵੀ ਵਧੀ ਜਾਂਦਾ ਹੁੰਦਾ ਆਪਣੇ ਆਪ।
ਹਾਂ, ਸਾਡਾ ਕਿਸਾਨ ਯੂਨੀਅਨ ਦਾ ਪ੍ਰਧਾਨ ਬਿਮਾਰ ਹੋ ਗਿਆ, ਇਹਦਾ ਪੁੱਛਿਆ ਜਾਵੇ
ਇਹ ਨਿਗਰਾਨੀ ਰੱਖਦਾ ਹੁਣ, ਦੇਖਦਾ ਵੀ ਬੰਦੇ ਕੰਮ ਠੀਕ ਕਰਦੇ ਨੇ।
ਹੈ।
ਇਹ ਦੇਖਦਾ ਹੀ ਆ ਬੰਦੇ ਕੰਮ ਠੀਕ ਕਰਦੇ ਨੇ।
ਮੇਰੀ ਗੱਲ ਸੁਣ ਲੈ, ਇਹਦੇ ਵੀ ਪੁੱਤ ਸ਼ਾਬਾਸ਼ ਏ, ਰੂਹਾਂ ਨੂੰ ਮੁਰਾਦਾਂ ਨੇ।
ਹਾਂਜੀ
ਇਹ ਆਈ ਤਾਂ ਹੈਗੀ ਆ, ਚਾਹੇ ਔਖੀ ਹੋਵੇ ਹੈ।
ਹਾਂਜੀ, ਉਹ ਤਾਂ ਉਹ ਤਾਂ ਹੈ।
ਮੈਂ ਰਾਜਦੀਪ ਨੂੰ ਸ਼ਕਤੀਆਂ ਨਾਲ ਹੀ ਕੰਮ ਕਰਾ ਦੇਣਾ।
ਸ਼ਾਮ ਸ਼ਾਮੇ ਬਹਿ ਗਈ ਆ ਕੇ।
ਮੇਰੀ ਗੱਲ ਸੁਣ, ਸਾਡੇ ਨਾਲ ਸਾਡੇ ਵੱਲੋਂ ਬੈਠ ਗਈ, ਇਹ ਕੰਮ ਕਰਦੀ ਆ।
ਹਾਂਜੀ ਚਲ ਊਂ ਤਾਂ ਪ੍ਰਧਾਨ ਉਹ ਤੇ ਬਹਿੰਦੇ ਨੇ, ਕੁਰਸੀ ਤੇ ਨਹੀਂ ਦਿੱਤੀ, ਪ੍ਰਧਾਨ ਤਾਂ ਕੁਰਸੀ ਤੋਂ ਥੱਲੇ ਨਹੀਂ ਉਤਰ ਦਿੰਦਾ। ਮੀਂਹ ਕਰਕੇ ਵਿੱਚ ਘਾਹ ਜਿਹਾ ਤੇ ਇੱਕ ਜਿਹੜੀ ਕਿਹੜੀ ਕਹਿੰਦੀ ਆ ਮੰਮੀ ਕਹਿੰਦੇ ਨੇ ਗਧੇ ਵੇਲ ਜੀ ਉੱਗ ਗਈ ਕਾਫੀ ਜ਼ਿਆਦੇ ਆ, ਪਿਛਲੇ ਪੋਰਸ਼ਨ 'ਚ ਜ਼ਿਆਦੇ ਉੱਗ ਗਈ।
ਇਹਨੂੰ ਅੰਗਰੇਜ਼ੀ ਦਾ ਹੋਰ ਕੁਝ ਕਹਿੰਦੇ ਨੇ।
ਬੀੜੇ ਕਹਿ ਦਿੰਦੇ ਆ,
ਉਰੇ ਗਧੇ ਵੇਲੇ,
ਹਾਂ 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 ਹਾਂ
ਬੀੜੇ ਹੁੰਦੀ ਆ ਤਾਂ
ਉਰੇ ਗਧੇ ਵੇਲ ਕਹਿੰਦੇ ਨੇ, ਸਾਡੇ ਵੱਲ ਗਦਬੜ ਕਹਿੰਦੇ ਨੇ।
ਗੜਬੜ ਗੜਬੜ ਕਰਦੀ ਹੈ ਬੜੀ ਗੜਬੜ।
ਹੂੰ ਹੂੰ ਗਦਬੜ ਨਾਲ ਸਹੀ ਰੱਖਿਆ ਹੋਇਆ।
ਸੋ ਹੁਣ ਉਹਨੂੰ ਸਾਫ਼ ਕਰਨ ਲੱਗੇ,
ਗੱਲ ਸੁਣ, ਤੂੰ ਮਨ ਨੂੰ ਟਿਕਾਣੇ ਰੱਖ ਤੇ ਦੋ ਚਾਰ ਦਿਨਾਂ ਨੂੰ ਬਹੁਤ ਵਧੀਆ ਹੋ ਜਾਣਾ।
ਚਲੋ ਕਰੋ, ਮਨ ਤਾਂ
ਟੈਨਸ਼ਨ ਨਹੀਂ ਲੈਣੀ ਹੈਗੀ।
ਹਾਂ, ਟੈਨਸ਼ਨ ਨਹੀਂ ਲੈਣੀ।
ਟਿਕਾਣਾ ਹੀ ਹੈ, ਮਨ ਕਿਹੜਾ ਭੱਜਿਆ ਜਾਂਦਾ।
ਪਿਓ ਪੁੱਤਾਂ ਦਾ ਇੱਕੋ ਹੀ ਡਾਇਲੌਗ ਹੁੰਦਾ, ਬੰਦੇ ਨੂੰ ਗੱਲ ਵੀ ਨਹੀਂ ਕਰਨ ਦਿੰਦੇ।
ਅੱਛਾ, ਜਿੱਥੇ ਨਹੀਂ ਹੋਊਗਾ ਨਾ ਉੱਥੇ ਆਪਾਂ ਫੇਰ ਬੀਜ ਦਾਂਗੇ।
ਉਹ ਤਾਂ ਡੈਡੀ ਠੀਕ ਆ, ਪਰ ਜਿਹੜੇ ਮਿਹਨਤ ਕੀਤੀ ਆ, ਇੱਕ ਬੀ ਪਿਆ ਬੰਦੇ ਨੂੰ ਫੀਲ ਤਾਂ ਹੁੰਦਾ ਹੀ ਆ ਜੀ।
ਹੁਣ ਪੁੱਤਰਾ ਕੁਦਰਤ ਮੂਹਰੇ ਕੀ ਜ਼ੋਰ ਆ,
ਇਹ ਵੀ ਗੱਲ ਸਹੀ ਆ ਜੀ।
ਕੁਦਰਤ ਮੂਹਰੇ ਤਾਂ ਜ਼ੋਰ ਕਿਸੇ ਦਾ ਨਹੀਂ। ਆਹ ਦੇਖ, ਆਹ ਆਪਾਂ ਨੇ ਕਰਤੀ ਜ਼ਿਆਦਾ ਗੁੱਡ ਦੇਣੀ ਆ, ਫਿਰ ਦੇਖਣ ਲੱਗ ਜਾਣੀ ਆ ਬਹੁਤ।
ਹਾਂਜੀ, ਤੋਰੀਆ ਵੈਸੇ ਬਹੁਤ ਸੋਹਣਾ ਹੋਇਆ ਪਿਆ ਗਾ। ਇਹਦਾ ਸਾਗ ਵੱਧ ਸਵਾਦ ਹੁੰਦਾ ਸਰੋਂ ਨਾਲੋਂ, ਪਰ ਮੈਂ ਆਪਣੇ ਏਰੀਏ 'ਚ ਸੁਣਿਆ ਨਹੀਂ ਸੀਗਾ, ਪਤਾ ਨਹੀਂ ਲਾਉਂਦੇ ਆ ਕਿ ਨਹੀਂ ਲਾਉਂਦੇ ਹੈਗੇ ਤੋਰੀਆ।
ਕੀ ਆਪਣੇ ਤੋਰੀ ਬੀਜਦੇ ਆ ਪਹਿਲਾਂ,
ਨਹੀਂ, ਮੈਂ ਉੱਧਰ ਦੀ ਗੱਲ ਕਰਦੀ ਭਲਾਈਆਂ ਨੇ ਨਾ। ਮੈਂ ਕਿਹਾ ਮੈਂ ਸੁਣਿਆ ਨਹੀਂ ਸੀਗਾ, ਪਤਾ ਨਹੀਂ ਹੁੰਦਾ ਕਿ ਨਹੀਂ, ਕਮੈਂਟ ਕਰਕੇ ਦੱਸਿਓ।
ਇਹ ਮਿਕਸ ਬੀਜੀ ਹੋਈ ਆ ਆਪਾਂ ਨੇ। ਤੋਰੀਆ ਪਹਿਲਾਂ ਉਹ ਹੋ ਜਾਊਗਾ, ਸਰੋਂ ਬਾਅਦ ਚ ਪਊਗੀ ਫਿਰ।
ਸਰੋਂ ਵਿੱਚ? ਓਕੇ।
ਰੇਲੀ ਸਰੋਂ ਬੀਜੀ ਹੋਈ ਹੈ ਇਹਦੇ ਨਾਲ ਨਾਲ।
ਕਿਉਂਕਿ ਸਾਡਾ ਟੱਬਰ ਸਾਰਾ ਸਾਗ ਬਹੁਤ ਖਾ ਲੈਂਦਾ, ਨਿਆਣਿਆਂ ਨੂੰ ਛੱਡ ਕੇ।
ਤੇ ਆਪਾਂ ਬਣਾ ਲਈਏ ਸਿਹਤ।
ਇਹ ਮੰਮੀ ਤਾਂ ਖਾਧੀ ਨਹੀਂ ਜਾਣੀ।
ਮਹਿਕ ਇਹ
ਇਹ ਖੱਟੀ ਪਈ ਹੋਣੀ ਆ।
ਮੰਮੀ ਮਿੱਠੇ ਤੋਂ ਬਿਨਾਂ ਖਾਂਦੇ ਨਹੀਂ।
ਇਹ ਮਹਿਕ, ਜੇ ਆਪਾਂ ਸਾਗ ਮੁੱਲ ਲੈ ਕੇ ਬਣਾਵਾਂਗੇ ਉਹ ਕੜਾਕਾ ਨਹੀਂ ਪੈਣਾ।
ਹਾਂਜੀ
ਆਪਣੇ ਦਾ ਛੋਲੀ ਆ, ਗਾਜਰਾਂ ਦੇ ਪੱਤੇ, ਮੇਥੀ, ਬਾਥੂ, ਪਾਲਕ, ਕਿੰਨਾ ਕੁਛ ਪਾਉਣਾ।
ਹਾਂਜੀ।
ਨਹੀਂ ਆਪਾਂ ਨੇ ਇੱਕ ਲੈਣਾ, ਕਹਿਣਾ ਕਿਲੋ ਸਾਗ ਦੇ ਦੇ ਤੂੰ, ਇੱਕ ਪਾਲਕ ਦੀ ਗੁੱਟੀ ਦੇ ਦੇ। ਆਪਣੀ ਜੇਬ ਵੱਲ ਵੀ ਦੇਖਣਾ।
ਉਹ ਡੈਡੀ ਜੇਬ ਵੀ ਨਾਲੇ ਉਹ ਉਹਦਾ ਸਵਾਦ ਆਉਂਦਾ ਨਹੀਂ ਨਾ, ਜਿਹੜਾ ਹੁਣ ਘਰੇ ਬਿਨਾਂ ਰੇ ਸਪਰੇਅ ਤੋਂ ਧਿਆਨ ਨਾਲ ਉਹ ਕਰਨਾ, ਉਹਨਾਂ ਨੇ ਸਪਰੇਆਂ ਕਰਕੇ।
ਹਾਂ, ਇਹਨੂੰ ਵੀ ਪੱਟਦੀ ਆ ਬੂਟੇ ਨੂੰ, ਕਹ ਜੇ ਬੀਜ ਲੈਣਾ ਝਾੜਨਾ ਇਹਦਾ।
ਪੱਟ ਦੋ ਡੈਡੀ, ਇਹ ਤਾਂ ਪਹਿਲਾਂ ਹੀ ਕਿਹਾ ਸੀ ਆਪਾਂ ਨੂੰ। ਕਾ ਸਾਡਾ ਬੂਟਾ ਮਰਨ ਕਿਨਾਰੇ ਜੀ ਹੋਇਆ ਪਿਆ ਵਿਚਾਰਾ। ਕਈ ਵਾਰ ਇਹੋ ਜਿਹੇ ਫੁੱਟ ਵੀ ਪੈਂਦੇ ਹੁੰਦੇ ਆ, ਪਤਾ ਕੋਈ ਨਹੀਂ ਹੈਗਾ।
ਖੜਾ ਹੀ ਆ ਬਸ, ਆਪਾਂ ਇਹਨੂੰ ਕੀ ਕਹਿਣਾ ਵਿਚਾਰੇ ਨੂੰ।
ਆਹ ਸਾਡੇ ਬਾਰਾਂ ਮਾਸੀ ਨਿੰਬੂ, ਹੁਣ ਸਰਦੀਆਂ 'ਚ ਸਕੰਜਵੀ ਪੀਆ ਕਰਾਂਗੇ, ਗਰਮੀਆਂ 'ਚ ਤਾਂ
ਵੱਧ ਜੇ ਬਸ ਇਹ ਉਵੇਂ ਹੀ ਖੜਾ ਪਤਲਾ ਜਿਹਾ ਇਹ।
ਨਹੀਂ। ਹੋ ਗਿਆ, ਇਹ ਤਾਂ ਚੱਲ ਪਿਆ।
ਬਾਕੀ ਠੀਕ ਹੈ, ਤਾਂ ਨਿੰਬੂ ਲਾਲ ਹੋ ਗਿਆ, ਪੱਕ ਚੱਲਿਆ, ਵਧੇ ਘੜੇ ਦਾ ਤਾਂ ਪਤਾ ਨਹੀਂ।
ਹਾਂਜੀ, ਉਹੀ ਕਹਿਣੀ ਆ। ਆਹੋ, ਨਿੰਬੂ ਪੀਲਾ ਪੈਣ ਲੱਗ ਗਿਆ, ਇਹਨੂੰ ਨਹੀਂ ਕੁਛ ਕਹਿਣਾ ਹੈਗਾ।
ਆ ਨਵਾਂ ਬੂਟਾ ਲਾਇਆ ਸੀਗਾ, ਇਹ ਮੈਂ ਦੇਖਿਆ ਨਹੀਂ ਸੀਗਾ, ਅੱਜ ਦੇਖਿਆ। ਉਹਨੂੰ ਨਿੰਬੂ ਲੱਗ ਗਏ।
ਭਰ ਗਿਆ।
ਹੁਣ ਆਪਾਂ ਨੂੰ ਸਰਦੀ, ਚਾਚੀ ਕਹਿੰਦੇ ਹੁੰਦੇ ਆਪਣੇ ਵਾਲੇ ਨਿੰਬੂ ਪੁੱਠੇ ਨੇ, ਸਰਦੀਆਂ 'ਚ ਹੁੰਦੇ ਆ। ਆਹ ਭਰ ਗਿਆ, ਲੈ ਦੱਸੋ।
ਨਿੰਬੂ ਨਿੰਬੂ ਆ।
ਗਰਮੀਆਂ 'ਚ ਅਸੀਂ ਦੋ ਸੌ ਰੁਪਏ ਕਿੱਲੋ ਲਿਆਉਂਦੇ ਰਹਿ ਗਏ, ਹੁਣ ਨਿੰਬੂ ਹੀ ਨਿੰਬੂ ਹੋ ਗਿਆ।
ਹੂੰ
ਹੁਣ ਭਰਿਆ ਪਿਆ ਬੂਟਾ ਸੁੱਖ ਨਾਲ।
ਹੂੰ
ਮਿੱਠੀ ਆ, ਸ਼ੁਕਰ, ਨਹੀਂ ਤਾਂ ਨਹੀਂ ਤਾਂ ਮੰਮੀ ਜੂਸ 'ਚ ਮਿੱਠਾ ਪਾਉਂਦੇ ਹੁੰਦੇ ਆ।
ਜਿਵੇਂ
ਆਹ ਸਾਡਾ ਅੰਬ ਦਾ ਬੂਟਾ ਹੈਗੇ, ਬਾਰਾਂ ਮਾਸੀ ਨੇ ਸਾਰੇ।
ਅੰਬ ਨਹੀਂ ਹੈਗਾ।
ਓ ਸੌਰੀ, ਅਮਰੂਦ। ਗਰਮੀ ਦਾ ਅਸਰ।
ਮੈਂ ਬੈਠਾ, ਤੇਰੀ ਮੰਮੀ ਕਹਿੰਦੀ ਮੈਨੂੰ ਦਿਓ, ਮੈਂ ਮੂਲੀਆਂ ਵਾਲਾ ਗੁੱਟ ਦਵਾਂ ਆਪਣਾ।
ਮੂਲੀਆਂ ਕੀ ਮੰਮੀ ਦੀ ਮਿਹਰਬਾਨੀ ਨਾਲ ਹੀ ਹੋਣੀਆਂ ਨੇ।
ਲਾਈਆਂ ਨੇ ਹਾਂ।
ਲਾਈਆਂ ਵੀ ਨੇ, ਸੰਭਾਲੀਆਂ ਵੀ ਨੇ।
ਉਹ ਤੂੰ ਪੈਰ ਤੇ ਮੂਲੀਆਂ ਤੇ ਰੱਖਦੀ ਆ ਪਰਲੇ, ਇੱਕ ਇੱਕ ਪੈਰ ਪਰੇ ਰੱਖ ਜਾਂ ਉਰਲੇ ਪਾਸੇ ਰੱਖ ਲੈ।
ਇੱਕ ਹੈ ਮੰਮੀ, ਇੱਕ ਤੋਂ ਇੱਕ ਸਿਆਣਾ ਸਲਾਹਕਾਰ।
ਹੂੰ
ਉਹ ਤੇਰਾ ਫਿਰ ਉਹ ਗੁੱਡਣ ਦਾ ਵੀ ਕੀ ਫਾਇਦਾ ਜੀ ਆਪਣੇ।
ਮੂਲੀ ਤੇ ਤਾਂ ਰੱਖਿਆ ਹੀ ਨਹੀਂ ਜੀ, ਮੂਲੀਆਂ ਤਾਂ ਉੱਪਰ ਨੇ ਵੱਟਾਂ ਤੇ,
ਪਿੱਛੇ ਬੂਟਾ ਆ ਗਿਆ ਮੰਮੀ।
ਸੋਨ ਚਿੜੀ ਰੱਖੀ ਜਾਂਦੇ ਨੇ, ਪੁੱਛ ਲਾ, ਐ ਟੇਢੀ ਅੱਡੀ ਰੱਖੀ ਜਾਂਦੀ ਆ।
ਚਲੋ ਕੋਈ ਨਾ ਡੈਡੀ, ਉੱਠੇ ਖੜਨਾ।
ਕੋਈ ਨਹੀਂ ਕਿਸੇ ਹੈਗਾ।
ਮੂਲੀਆਂ ਦਾ ਤਾਂ ਕੋਈ ਨਹੀਂ, ਮੂਲੀਆਂ ਬਥੇਰੀਆਂ ਨੇ ਸੁੱਖ ਨਾਲ।
ਐਤਕੀ ਤਾਂ ਆਪਣਾ ਖੱਡਾ ਮਿੱਠੇ ਤੇ ਮਸੰਮੀਆਂ ਦੇ ਛਿਲਕਿਆਂ ਨਾਲ ਹੀ ਭਰ ਗਿਆ। ਸਾਰਿਆਂ ਨੇ ਵਧੀਆ ਯੂਜ਼ ਕੀਤਾ ਐਤਕੀ। ਅੰਕਲ ਜੀ ਦੇ ਜਿਹੜੇ ਲਿਆਂਦੇ ਸੀ ਆਪਾਂ ਤੋਂ ਰਾਜਸਥਾਨ ਤੋਂ। ਤੇ ਇੱਧਰਲੀ ਸਾਈਡ ਤੇ ਆ ਪਿਆ ਸੀ ਝਿੰਗਾ ਝੁੰਗਾ ਜਿਹੀਆਂ ਬੇਲਾਂ ਬੁੱਲਾਂ ਜਿਹੜੀਆਂ ਪੱਟੀਆਂ ਹੋਈਆਂ ਸੀਗੀਆਂ, ਉਹ ਸੁੱਕ ਗਈਆਂ। ਉਹ ਥੋੜ੍ਹੀਆਂ ਜਿਹੀ ਇਹਦੇ ਵਿੱਚ ਸਿੱਟ ਦੇਣੀਆਂ, ਜਮੀ ਥੋਥੀਆਂ ਹੋਈਆਂ ਪਈਆਂ ਨੇ, ਥੋੜ੍ਹੀਆਂ ਚੱਕ ਕੇ ਉੱਧਰ ਸਿੱਟ ਲੈਣੀਆਂ ਨੇ। ਇੱਕ ਹੋਰ ਅਸੀਂ ਚੀਜ਼ ਸੋਚ ਰਹੇ ਹਾਂ, ਦਿਮਾਗ ਦੇ ਵਿੱਚ ਚੱਲ ਰਹੀ ਆ, ਹੈਗਾ ਮੇਰਾ ਆਈਡੀਆ ਥੋੜ੍ਹਾ ਜਿਹਾ ਪ੍ਰੋਜੈਕਟ ਨੂੰ, ਪਰ ਹੁਣ ਘਰ ਦੇ ਵੀ ਮੰਨ ਗਏ।
ਹੋਰ ਪ੍ਰੋਜੈਕਟ ਤਿਆਰ
ਉਹ ਪ੍ਰੋਜੈਕਟ ਜੇ ਹੋ ਸਕਿਆ ਕੱਲ੍ਹ ਨੂੰ ਸ਼ੁਰੂ ਕਰਦੇ ਹਾਂ ਉਹ, ਤੇ ਫਿਰ ਉਹਦੇ ਉੱਤੇ ਵੀ ਇੱਕ ਦੋ ਦਿਨ ਲੱਗਣਗੇ ਪ੍ਰੋਜੈਕਟ ਦੇ ਉੱਤੇ। ਤੇ ਫਿਲਹਾਲ ਆਪਾਂ ਉਰੋਂ ਚੱਕ ਕੇ ਉਹਨੂੰ ਸਾਫ਼ ਕਰ ਦਈਏ ਸਾਰੇ ਨੂੰ। ਚੱਕਣਾ ਔਖਾ ਥੋੜ੍ਹਾ ਜਿਹਾ, ਭੁਰਿਆ ਹੋਇਆ ਜਾਂ ਬਰੀਕ ਬਰੀਕ ਜਿਹਾ ਸਮਾਨ ਆ, ਇਹਦਾ ਮੈਂ ਪੰਡ 'ਚ ਬੋਰੀ 'ਚ ਪਾ ਕੇ ਚੱਕਣੇ ਵਾਲਾ ਸਮਾਨ ਆ।
ਮੈਂ ਤਾਂ ਕਹਿੰਦੀ ਸੀ ਇੱਥੇ ਹੀ ਅੱਗ ਲਾ ਦਿੰਦੇ।
ਉਹ ਤਾਂ ਗੰਨਾ ਜਲ ਜੂ, ਮੇਰੇ ਫਰੂਟ ਜਲ ਜਾਣਗੇ,
ਸਾਰੇ ਪਾਸੇ
ਆਹ
ਕੰਡੇ
ਨੇੜੇ ਨੇੜੇ
ਮਿਰਚਾਂ ਜਲ ਜਾਣਗੀਆਂ।
ਨਹੀਂ ਹੈਗਾ ਕਿਸੇ ਪਾਸੇ, ਕੰਡੇ
ਹੈਂ
ਨੇੜੇ ਨੇੜੇ, ਥੋੜੇ
ਬਹੁਤ ਨੇ ਵਿੱਚ,
ਕੰਡੇ ਨੇ ਹਾਂਜੀ, ਇਹ ਔਖਾ
ਥੋੜੇ ਨਾ
ਉਹ ਕਹੀ ਇਹਦੇ ਤੇ ਕਰਦੇ ਫਿਰ
ਵਾ ਸਾਲਾਂ 'ਚ।
ਚੱਕਣਾ ਤਾਂ ਔਖਾ ਫੇਰ ਕੰਡਿਆਂ ਨਾਲ।
ਰਵੀ, ਉਹ ਲੈ ਗੋਹਲੀ ਲੰਬੀ ਆ, ਉਹ ਗੋਹਲੀ ਲੰਬੀ ਆ, ਕੋਈ ਸੱਪ ਸਲੂੰਡੀ ਤੋਂ ਧਿਆਨ ਰੱਖੋ।
ਉਹਦੇ ਵਾਲੇ ਨੇ, ਅਨਾਰ ਵਾਲੇ ਨੇ ਨਾ ਵਿੱਚ,
ਮੈਂ ਤੇਰੀ ਵੈਸੇ ਵਧੀਆ ਸਲਾਹ ਦਿੱਤੀ ਸੀ ਹੋਰ ਇੱਕ ਤੰਦੂਰ ਵਾਲੀ।
ਉਧਰ ਕੰਡੇ ਬਹੁਤ ਨੇ, ਵਧੀਆ ਵਧੀਆ ਚੱਕ ਲੈਣੇ ਆਪਾਂ ਨੇ।
ਹਾਂ ਤੁਹਾਨੂੰ
ਕੰਡੇ ਨਾ ਖਾ ਲਿਓ, ਬਾਕੀ ਤਾਂ ਠੀਕ ਆ,
ਪਰ ਉਹ ਤਾਂ ਬਿਮਾਰ ਆ, ਇਸ ਲਈ ਥੋੜ੍ਹਾ ਧਿਆਨ ਨਾਲ ਆਪਰੇਟ ਕਰਨਾ ਪੈਣਾ। ਹੋਇਆ ਤਾਂ ਇਹ ਵੀ ਜਮੀ ਥੋਥਾ ਪਿਆ ਵਾ ਸਾਰਾ,
ਪਰ ਕੰਡੇ ਹਲੇ ਵੀ ਸਖਤ ਪਏ ਆ।
ਸੁੱਕਿਆ ਵੀ ਪਿਆ ਥੋਥਾ, ਬਸ ਡਲਣ ਦੇ ਕੰਢੇ ਹੀ ਆ ਜਿੱਦਾਂ ਕਹਿੰਦੇ ਹੁੰਦੇ ਆਪਾਂ।
ਬਸ ਬਸ,
ਚਾਚੀ ਦੇ ਆਉਣ ਤੱਕ ਕੰਮ ਹੋ ਜਾਣਾ। ਉਹ ਕਹਿੰਦੇ ਰਾਜਦੀਪ ਦੀ ਚਾਹ ਬਣਾ ਕੇ ਆਉਣੀ ਆ।
ਇਹਨੂੰ ਰਾਜਦੀਪ ਨੂੰ ਲਿਆ, ਉੱਪਰ ਚੜ ਜੂਗਾ, ਐਂ ਦੱਬ ਦੂਗਾ।
ਜੇ ਆਊਗਾ ਤਾਂ ਹੀ ਆ।
ਉੱਤ ਭਰ ਗਿਆ ਨਹੀਂ ਖੱਟਾ
ਖੱਡਾ ਤਾਂ ਡੈਡੀ ਭਰਿਆ ਹੀ ਪਿਆ।
ਹੈਂ?
ਹਾਂ
ਖੱਡਾ ਤਾਂ ਖਾਲੀ ਕਰਨ ਦਾ ਸੋਚੋ।
ਉਹ ਤਾਂ ਸਾਲ ਛੇ ਮਹੀਨੇ ਲੱਗ ਜਾਣਗੇ। ਠੀਕ ਹੈ,
ਹੌਲੀ
ਬਸ ਪਾਣੀ ਛੱਡ ਦਿੰਦੇ।
ਆ ਵੀ ਇੱਕ ਤਰ੍ਹਾਂ ਨਾਲ ਕੰਪੋਸਟ ਹੀ ਬਣੀ ਹੋਈ ਆ, ਪਾਈਲ ਜੀ ਬਣੀ ਹੋਈ ਸੀ ਕਾਫੀ ਦੇਰ ਦੀ, ਇਹਦੇ ਉੱਤੇ ਸਿੱਟੀ ਜਾਂਦੇ ਸੀ ਜਿਹੜੀਆਂ ਲੱਕੜਾਂ ਲੁੱਕੜਾਂ ਦਰਖਤ ਟੁੱਟਦੇ ਸੀ ਜਾਂ ਝਿੰਗਾ ਝੁੰਗਾ,
ਸਿੱਟਣਾ ਸਿੱਟਣਾ ਬਹੁਤ ਸੌਖੇ ਨੇ ਪੁੱਤ, ਵੱਢੋ ਐਂ ਸਿੱਟ ਦੋ।
ਪਰ ਇਹ ਵੀ ਕੰਪੋਸਟ ਬਣ ਗਈ।
ਲਓ ਜੀ, ਆਪਣਾ ਕਿਸਾਨ ਜੂਨੀਅਰ ਦਾ ਪ੍ਰਧਾਨ ਆ ਗਿਆ।
ਸਭ ਪ੍ਰਧਾਨ
ਹੈਂ, ਸਾਬਕਾ ਪ੍ਰਧਾਨ ਆ ਗਿਆ।
ਸਾਬਕਾ ਪ੍ਰਧਾਨ ਆ ਗਏ।
ਬਹੁਤ ਟਾਈਮ ਹੋ ਗਿਆ।
ਆ ਲੈ ਵੀ ਆ ਚੁੱਕ ਚੁੱਕ ਕੇ ਉੱਪਰ ਸਿੱਟੀ ਚੱਲ।
ਧਿਆਨ ਨਾਲ ਚਾਚੀ, ਪਰ ਕੰਡੇ ਨੇ
ਕਿੱਡੀ ਮੋਟੀ ਬਾਹਮਣੀ ਆ।
ਇਹਨਾਂ ਨੂੰ ਕੰਡੇ ਨੇ।
ਵਿੱਚ
ਨਹੀਂ, ਇਹਨਾਂ ਨੂੰ ਨਹੀਂ ਹੈਗੇ, ਉਹ ਗਏ ਕੰਡਿਆਂ ਵਾਲੇ ਹਰਦੀਪ
ਵਿੱਚ ਵਿੱਚ ਨੇ,
ਕੰਡਿਆਂ ਦਾ ਚੱਕ
ਪਹਿਲਾਂ ਚਲੇ ਗਏ, ਉਹ ਤਾਂ ਤਾਂ ਸਾਡੇ ਲਾਗੇ ਪੈਰਾਂ 'ਚ।
ਪਰ ਫਿਰ ਵੀ ਦੱਸ ਦਵਾਂ ਮੈਂ ਕਿਹਾ, ਸਾਵਧਾਨੀ ਹਟੀ ਦੁਰਘਟਨਾ ਘਟੀ।
ਆ ਨਿਕਲਿਆ ਵਿੱਚੋਂ ਕੰਨ ਖੰਜੂਰਾ ਜਿਹਾ, ਇਹਦੇ ਵਿੱਚ ਬਹੁਤ ਜੀਵ ਜੰਤੂ ਆਉਂਦੇ। ਜਿਹੜੀ ਆਹ ਵਾਲੀ ਸਾਡੀ ਉਰੇ ਉਦਾਂ ਹੀ ਰੱਖੀ ਹੋਈ ਸੀ, ਇਹ ਕੋਈ ਪਲਾਨ। ਉਹ ਵਾਹਿਗੁਰੂ,
ਹਲੇ ਪਹਿਲੇ
ਹੁਣ ਤਾਂ ਉਹਦੀ ਖਾਦ ਬਣ ਜਾਣੀ ਆ।
ਇਹਦਾ ਜੇ ਲੜ ਗਿਆ, ਇਹਦਾ ਜੇ ਲੜ ਗਿਆ ਸੱਪ ਨਾਲੋਂ ਵੀ ਜ਼ਹਿਰੀਲਾ।
ਭੈੜਾ ਹੁੰਦਾ ਹੈ ਕੈਟਰਪਿਲਰ,
ਹਾਂ, ਇਹ ਛੇਤੀ ਮਰਦਾ ਨਹੀਂ ਹੁੰਦਾ ਜੀ, ਉਹ ਦੇਖ ਲਓ ਮਰ ਗਿਆ।
ਇਹ ਤਾਂ ਖਾਦ ਬਣਾ ਦੇ। ਇਹ 'ਚ ਬਹੁਤ ਜੀਵ ਜੰਤੂ ਨੇ,
ਦਰਸ਼ਨ ਤੂੰ ਪਰੇ ਹੋਇਆ ਕਿਤੇ ਤੇਰੇ ਨਾਲ ਲੜ ਪਵੇ।
ਸੱਪ ਵੀ ਹੈਗਾ, ਸੱਪ ਦੀ ਕੰਜ ਹੋਰ ਇਹ ਕਿਤੇ ਕੰਮ ਖਰਾਬ ਹੋ ਜਾਵੇ।
ਖੇਤ 'ਚ ਝਾੜੂ ਪਹਿਲੀ ਵਾਰ ਦੇਖਿਆ ਹੋਣਾ ਕਿ ਨਹੀਂ?
ਜਿਹੜੇ ਉੱਤੇ ਡੱਕੇ ਡੁੱਕੇ ਮੰਮੀ ਕਹਿੰਦੇ ਉਹ ਚੱਲ ਮਾੜੇ ਜਿਹੇ ਸਾਫ਼ ਹੋ ਜਾਣਗੇ, ਸਫਾਈ ਹੋ ਜਾਊਗੀ। ਫੈਲ ਤਾਂ ਗਿਆ, ਇਹਦੇ ਵਿੱਚ ਜੀਵ ਜੰਤੂ ਬਹੁਤ ਨੇ, ਖਤਰਨਾਕ ਜਿਹੀ ਚੀਜ਼ ਸੀਗੀ ਇਹ ਬਹੁਤ।
ਚਲੋ ਵੀ ਮੈਨੂੰ ਛੁੱਟੀ ਦਿਓ,
ਕਿਹਨੂੰ ਛੁੱਟੀ ਕਰ ਛੁੱਟੀ ਇਹ ਆ।
ਮੈਨੂੰ ਬਹੁਤ ਕੰਮ ਕਰਤਾ ਮੈਂ। ਚਾਚੀ thank you.
ਝਾੜੂ ਨਾਲ ਸਾਫ਼ ਹੋ ਗਿਆ ਸੀ।
ਕਾਹਦੇ ਲਈ?
ਮੈਂ ਕਿਹਾ ਆਏ ਤੁਸੀਂ ਮੇਰੇ ਸੱਦੇ ਤੇ।
ਲੈ, ਇਹ ਤਾਂ ਹੁਣ ਅੱਗੇ ਵੀ ਕਰਨੀ ਆ। ਕੰਮ ਤਾਂ ਕਰਨੀ।
ਹੁਣ ਮੇਰੇ ਹੁਣ ਪ੍ਰਧਾਨਗੀ ਵਾਲਾ ਕੰਮ ਸਹੀ ਆ।
ਠੀਕ ਆ, ਇਹ ਸਾਰਿਆਂ ਦਾ ਹੱਥ ਲੱਗਣਾ ਸੀਗਾ, ਮੇਰੇ ਇਕੱਲੇ ਦੇ ਵੱਸ ਦੀ ਗੱਲ ਨਹੀਂ ਸੀਗੀ।
ਹੂੰ ਇਹ ਗੰਦਾ ਜਿਹਾ ਵੀ ਸੀਗਾ ਬਹੁਤ ਲੱਕੜੇ, ਮਤਲਬ ਕਿ ਥੋੜਾ ਜਿਹਾ ਉਹ ਸੀਗਾ, ਜਿਵੇਂ ਉਹ ਖੱਡਾ ਤਾਂ ਸੌਖਾ ਸੀ ਆਪਣਾ ਖਾਲੀ ਕਰਨਾ, ਵਧੀਆ ਸੀਗਾ।
ਹਾਂ ਹਾਂ, ਇਹ ਉੱਪਰ ਸੀਗਾ ਤੇ ਲੱਕੜਾਂ ਸੀਗੀਆਂ ਇਹਦੇ 'ਚ।
ਇਹ ਜੀਵ ਜੰਤੂ ਜਿਹੇ ਵੀ ਬੜੇ ਨੇ। ਹਾਂਜੀ।